ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ। ਅੱਜ ਆਪਾਂ ਫਿਰ ਆ ਗਏ ਜੀ ਦੇਸੀ ਸਟਾਈਲ ਵੀਡੀਓ ਲੈ ਕੇ। ਦੇਸੀ ਤਰੀਕੇ ਨਾਲ ਬਣਾਵਾਂਗੇ ਜੀ ਆਪਾਂ ਦਾਲ। ਅੱਜ ਬਣਾਵਾਂਗੇ ਜੀ ਆਪਾਂ ਰਾਜਮਾ। ਰਾਜਮਾ ਆਪਣੇ ਉਬਲਣੇ ਰੱਖੇ ਹੋਏ ਨੇ, ਘੰਟਾ ਹੋ ਗਿਆ ਸੀ ਇਹਨਾਂ ਨੂੰ ਰੱਖਿਆਂ ਨੂੰ। ਲੂਣ ਪਾਇਆ ਸੀ ਵਿੱਚ ਤੇ ਦੋ ਚੁਟਕੀਆਂ ਮਿੱਠੇ ਸੋਡੇ ਦੀਆਂ। ਤੇ ਇੱਧਰ ਆਪਾਂ ਕੁੱਟ ਕੇ ਮਸਾਲਾ ਤਿਆਰ ਕਰ ਰਹੇ ਹਾਂ ਜੀ। ਪਿਆਜ਼ ਕੁੱਟ ਲਏ ਨੇ ਆਪਾਂ ਤੇ ਇਹਦੇ ਵਿੱਚ ਹੀ ਆਪਾਂ ਇਹ ਪੇਸਟ ਪਾ ਲਾਂਗੇ ਅਦਰਕ ਤੇ ਲਸਣ ਦਾ, ਵਿੱਚ ਹੀ ਇਹ ਹੋਰ ਕੁੱਟਿਆ ਜਾਊਗਾ ਚੰਗੀ ਤਰ੍ਹਾਂ। ਤੇ ਨਾਲ ਅਸੀਂ ਇੱਥੇ ਗੱਲਾਂ ਕਰ ਰਹੀਆਂ ਸੀਗੇ ਜੀ। ਇਹ ਭੈਣ ਆਈ ਹੋਈ ਨਣਦ ਮੇਰੀ। ਲੂਣ ਮਿਰਚ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ ਉਰੇ। ਬਿਲਕੁਲ ਪੁਰਾਣੇ ਤਰੀਕੇ ਦੀ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ ਜੀ ਆਪਾਂ। ਜ਼ਿਆਦਾ ਬਰੀਕ ਤਾਂ ਇਹਦੇ ਨਾਲ ਨਹੀਂ ਹੁੰਦਾ ਮਸਾਲਾ ਮਿਕਸੀ ਦੀ ਤਰ੍ਹਾਂ, ਪਰ ਬਹੁਤ ਵਧੀਆ ਦਾਲ ਸਬਜ਼ੀ ਬਣਦੀ ਹੈ ਜੀ ਕੁੰਡੇ ਸੋਟੇ ਨਾਲ ਕੁੱਟੇ ਹੋਏ ਮਸਾਲੇ ਨਾਲ। ਇਹ ਲੂਣ ਮਿਰਚ ਹਲਦੀ, ਕੁਛ ਲੂਣ ਆਪਣਾ ਪਹਿਲਾਂ ਰਾਜਮਾਂਹ 'ਚ ਪਾਇਆ ਹੋਇਆ, ਕੁਛ ਇਹਦੇ ਵਿੱਚ ਪਾ ਲਾਂਗੇ ਜੀ। ਜਿੰਨਾ ਵੀ ਪਾਉਣਾ ਆਪਾਂ ਲੂਣ ਮਿਰਚ, ਇਹ ਮਸਾਲੇ ਦੇ ਵਿੱਚ ਹੁਣ ਹੀ ਪਾ ਲਿਆ, ਬਾਅਦ ਦੇ ਵਿੱਚ ਨਹੀਂ ਪਾਉਂਦੇ ਹੈਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਕੁੱਟ ਲਾਂਗੇ ਜੀ ਚੰਗੀ ਤਰ੍ਹਾਂ। ਟਮਾਟਰ ਆਪਾਂ ਕੱਟ ਕੇ ਪਾ ਦਾਂਗੇ। ਟਮਾਟਰ ਦੇ ਫਿਰ ਜੇ ਕੁੱਟਦੇ ਆ, ਇਹਦੇ ਨਾਲ ਸਿੱਟੇ ਜਿਹੇ ਬਹੁਤ ਪੈਂਦੇ ਨੇ, ਪਾਣੀ ਜ਼ਿਆਦਾ ਹੁੰਦਾ ਉਹਦੇ ਵਿੱਚ। ਕੁੰਡੇ ਸੋਟੇ ਨਾਲ ਮਸਾਲਾ ਰਗੜਨ ਨੂੰ ਟਾਈਮ ਤਾਂ ਜ਼ਰੂਰ ਲੱਗਦਾ ਜੀ, ਪਰ ਦਾਲ ਸਬਜ਼ੀ ਦਾ ਸਵਾਦ ਬਹੁਤ ਵਧੀਆ ਹੋ ਜਾਂਦਾ। ਮਿਕਸੀ ਨਾਲ ਆਪਾਂ ਫਟਾਫਟ ਮਸਾਲਾ ਪੀਸ ਲੈਂਦੇ ਹਾਂ। ਮੈਂ ਵੀ ਪੀਸਦੀ ਹਾਂ ਜੀ, ਲੇਟ ਹੁੰਦੇ ਹਾਂ ਜਦ, ਫਿਰ ਉਹਦੇ ਨਾਲ ਹੀ ਪੀਸ ਲੈਂਦੇ ਹਾਂ। ਜਦੋਂ ਕਈ ਵਾਰੀ ਟਾਈਮ ਹੁੰਦਾ ਜਾਂ ਮੂਡ ਹੁੰਦਾ ਜੀ ਅੱਜ ਵੀ ਕੁੰਡੇ ਸੋਟੇ ਨਾਲ ਮਸਾਲਾ ਰਗੜਨਾ, ਫਿਰ ਇਹਦੇ ਨਾਲ ਰਗੜ ਕੇ ਤੜਕਾ ਲਾ ਲੈਂਦੇ ਹਾਂ। ਇੱਧਰੋਂ ਮੈਂ ਮੰਗ ਰਹੀ ਸੀ ਕੱਪੜਾ, ਪਤੀਲੀ ਲਾਉਣੀ ਸੀ। ਰਾਜਮਾ ਕੱਢ ਕੇ ਹੁਣ ਆਪਾਂ ਤੜਕਾ ਲਾ ਦਾਂਗੇ ਜੀ। ਉਬਲੇ ਪਏ ਸੀ, ਬਿਲਕੁਲ ਸੌਫਟ ਹੋਏ। ਇਹ ਵੀ ਜਲਦੀ ਸੌਫਟ ਹੋ ਜਾਂਦੇ ਨੇ। ਜਿਹੜੇ ਛੋਟੇ ਰਾਜਮਾ ਹੁੰਦੇ ਨੇ ਉਹ ਬਣਾਉਣੇ ਹੁੰਦੇ ਆ ਜੀ ਆਪਾਂ, ਵੱਡੇ ਨਹੀਂ ਬਣਾਉਂਦੇ, ਵੱਡੇ ਘੱਟ ਵਧੀਆ ਲੱਗਦੇ ਨੇ। ਇਹਨਾਂ ਨੂੰ ਆਪਾਂ ਕੱਢ ਕੇ ਭਾਂਡੇ 'ਚ ਤੇਲ ਪਾ ਕੇ ਫਿਰ ਤੜਕਾ ਲਾ ਦਾਂਗੇ ਜੀ, ਚੰਗੀ ਤਰ੍ਹਾਂ ਭੁੰਨ ਲਾਂਗੇ ਤੜਕੇ ਨੂੰ। ਲੂਣ ਮਿਰਚ ਆਪਣਾ ਸਾਰਾ ਕੁਝ ਪਾਇਆ ਹੋਇਆ, ਬਸ ਉਹਨੂੰ ਭੁੰਨਣਾ ਹੀ ਹੈ ਜੀ ਚੰਗੀ ਤਰ੍ਹਾਂ, ਜਿੰਨਾ ਚਿਰ ਤੇਲ ਨਹੀਂ ਛੱਡਦਾ ਮਸਾਲਾ।
ਹਜੇ ਤਾਂ ਗਰਮੀ ਠੀਕ ਹੈ ਜੀ, ਜਦੋਂ ਜ਼ਿਆਦਾ ਗਰਮੀ ਹੋ ਜਾਂਦੀ ਹੈ ਫਿਰ ਨਹੀਂ ਚੁੱਲ੍ਹੇ ਕੋਲੇ ਲੱਗਣ ਨੂੰ ਮਨ ਕਰਦਾ ਹੈਗਾ। ਫਿਰ ਤਾਂ ਇਹ ਹੁੰਦਾ ਵੀ ਫਟਾਫਟ ਗੈਸ 'ਤੇ ਬਣਾ ਕੇ ਬਹਿ ਜਾਈਏ ਆਰਾਮ ਨਾਲ। ਗਰਮੀ ਦੇ ਵਿੱਚ ਔਖਾ ਵੀ ਬਹੁਤ ਹੋ ਜਾਂਦਾ ਜੀ ਸਾਰੇ ਪਾਸੇ ਕੰਮ ਕਰਨੇ। ਸੇਕ ਬਹੁਤ ਵਧੀਆ ਪੈਂਦਾ ਚੁੱਲ੍ਹੇ ਦਾ ਗਰਮੀ 'ਚ, ਠੰਡ 'ਚ ਨਹੀਂ ਓਨਾ ਸੇਕ ਲੱਗਦਾ ਜਿੰਨਾ ਗਰਮੀ 'ਚ ਲੱਗਦਾ। ਇਹ ਮਸਾਲਾ ਆਪਣਾ ਤਿਆਰ ਹੈ, ਤੇਲ ਗਰਮ ਹੋਣ ਵਾਲਾ, ਫਿਰ ਉਹਦੇ ਵਿੱਚ ਪਾ ਦਾਂਗੇ। ਕੜਛੀ ਨਾਲ ਪਾ ਦਾਂਗੇ ਆਪਾਂ ਚੱਕ ਕੇ, ਬਾਅਦ ਦੇ ਵਿੱਚ ਧੋ ਕੇ ਪਾ ਦਾਂਗੇ ਕੁੰਡੇ ਨੂੰ। ਸੋਟਾ ਵੀ ਧੋ ਲਾਂਗੇ, ਕੁੰਡਾ ਵੀ ਧੋ ਲਾਂਗੇ, ਦੋਨੇ ਚੀਜ਼ਾਂ ਧੋ ਲਾਂਗੇ ਜੀ। ਮਸਾਲਾ ਕੁੱਟਣ ਤੋਂ ਵੀ ਪਹਿਲਾਂ ਦੋਨੇ ਚੀਜ਼ਾਂ ਧੋ ਕੇ ਚੰਗੀ ਤਰ੍ਹਾਂ ਰੱਖ ਦਿੱਤੀਆਂ ਸੀ, ਫਿਰ ਮਸਾਲਾ ਕੁੱਟਿਆ ਜੀ। ਅੱਜ ਕੱਲ੍ਹ ਜੀਅ ਜੰਤ ਬਹੁਤ ਹੁੰਦੇ ਨੇ ਗਰਮੀ 'ਚ, ਕਿਰਲੀਆਂ ਵਗੈਰਾ ਵੀ ਆ ਜਾਂਦੀਆਂ ਨੇ ਜੀ। ਫਿਰ ਡਰ ਲੱਗਦਾ ਰਹਿੰਦਾ ਵੀ ਕੋਈ ਚੀਜ਼ ਨਾ ਮੂੰਹ ਲਾ ਗਈ ਹੋਵੇ ਭਾਂਡਿਆਂ ਨੂੰ। ਮਸਾਲਾ ਪਾ ਲੈਂਦੇ ਆਪਾਂ ਇਹਦੇ ਵਿੱਚ, ਮਿੱਠੀ ਜਿਹੀ ਅੱਗ 'ਤੇ ਪਕਾ ਲਾਂਗੇ ਆਪਾਂ ਇਹਨੂੰ। ਫਿਰ ਰਾਜਮਾਂਹ ਤੇ ਆਲੂ ਪਾ ਦਾਂਗੇ ਵਿੱਚ। ਅੱਜ ਇਹਨਾਂ ਦੇ ਨਾਲ ਆਪਾਂ ਬਣਾਵਾਂਗੇ ਜੀ ਚੌਲ, ਰਾਜਮਾਂਹ ਚੌਲ। ਕੜ੍ਹੀ ਨਾਲ ਵੀ ਚੌਲ ਬਣਾ ਲੈਂਦੇ ਹੁੰਦੇ ਆ ਜੀ, ਰਾਜਮਾਂਹ ਨਾਲ ਵਧੀਆ ਲੱਗਦੇ ਨੇ, ਤੇ ਇੱਕ ਕਾਲੇ ਛੋਲਿਆਂ ਨਾਲ ਬਣਾਉਂਦੇ ਹੁੰਦੇ ਆ। ਲੂਣ ਵਾਲੇ ਹਜੇ ਇਸ ਵਾਰ ਘੱਟ ਬਣਾਏ ਨੇ, ਦਾਲ ਨਾਲ ਹੀ ਬਣਾ ਲੈਂਦੇ ਜੀ। ਗਰਮੀ ਦੇ ਵਿੱਚ ਦੁਪਹਿਰੇ ਲੂਣ ਵਾਲੇ ਵਧੀਆ ਲੱਗਦੇ ਨੇ, ਦਹੀਂ ਨਾਲ ਖਾਧੇ ਜਾਂਦੇ ਨੇ। ਸਵੇਰੇ ਸ਼ਾਮ ਤਾਂ ਫਿਰ ਦਾਲ ਚੌਲ ਹੀ ਵਧੀਆ ਲੱਗਦੇ ਨੇ ਜੀ। ਇਹ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਪਾ ਦਿੱਤਾ ਹੈ, ਰਾਜਮਾਂਹ ਵਾਲਾ ਹੀ ਪਾਣੀ ਪਾ ਲਿਆ ਸੀ ਆਪਾਂ। ਹੁਣ ਜਿੰਨਾ ਚਿਰ ਮਸਾਲਾ ਤੇਲ ਨਹੀਂ ਛੱਡਦਾ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਇਹਨੂੰ ਆਪਾਂ। ਇਹ ਟਮਾਟਰ ਰੱਖਿਆ ਬਰੀਕ ਕੱਟ ਕੇ, ਇਹਨੂੰ ਪਾ ਦਾਂਗੇ ਵਿੱਚ। ਛੋਟੇ ਛੋਟੇ ਟਮਾਟਰ ਸੀਗੇ, ਘਰ ਦੇ ਟਮਾਟਰ ਪੰਜ ਛੇ, ਉਹ ਕੱਟ ਲਏ ਸੀ ਆਪਾਂ। ਤੇ ਆਲੂ ਛਿੱਲ ਕੇ ਧੋ ਲਿਆਂਦੇ ਜੀ, ਇਹਨਾਂ ਨੂੰ ਵੀ ਕੱਟ ਲਾਂਗੇ। ਇਹ ਪੇਸਟ ਆਪਣਾ ਅਦਰਕ ਤੇ ਲਸਣ ਦਾ ਇੱਕ ਦਿਨ ਦਾ ਰਹਿ ਗਿਆ ਜੀ ਬਸ। ਇਹਨੂੰ ਲਗਭਗ 1.5 ਮਹੀਨਾ ਹੋ ਗਿਆ ਬਣਾਏ ਨੂੰ, ਬਿਲਕੁਲ ਨਹੀਂ ਖਰਾਬ ਹੋਇਆ ਹੈਗਾ। ਦੋ ਆਲੂ ਆਪਾਂ ਕੱਟ ਲਾਂਗੇ ਬਰੀਕ ਤੇ ਇੱਕ ਆਲੂ ਦੇ ਆਪਾਂ ਦੋ ਟੋਟੇ ਕਰਕੇ ਉੱਕਣੀ ਪਾ ਦਾਂਗੇ ਜੀ ਵਿੱਚ, ਬਾਅਦ ਦੇ ਵਿੱਚ ਭੰਨ ਦਾਂਗੇ ਉਹਨਾਂ ਨੂੰ, ਉਹਦੇ ਨਾਲ ਤਰੀ ਗਾੜ੍ਹੀ ਹੋ ਜੂਗੀ।
ਤਿੰਨ ਆਲੂ ਲਏ ਨੇ ਆਪਾਂ। ਹੁਣ ਅੱਗ ਆਪਾਂ ਥੋੜ੍ਹੀ ਜਿਹੀ ਤੇਜ਼ ਕਰ ਲਈ ਹੈ, ਮਸਾਲਾ ਜਲਦੀ ਤਿਆਰ ਹੋ ਜਾਊਗਾ। ਪਾਣੀ ਪਾਇਆ ਹੋਇਆ ਸੀ ਉਹਦੇ ਵਿੱਚ ਥੋੜ੍ਹਾ ਜਿਹਾ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਲੂ ਆਪਾਂ ਕੱਟ ਲਏ ਨੇ ਜੀ, ਛਿੱਲ ਕੇ ਧੋ ਕੇ ਕੱਟੇ ਨੇ ਤੇ ਪਾਣੀ ਦੇ ਵਿੱਚ ਪਾ ਕੇ ਰੱਖੇ ਹੋਏ ਨੇ। ਫੇਰ ਧੋ ਲਾਂਗੇ ਜੀ ਇਹਨਾਂ ਨੂੰ ਇੱਕ ਦੋ ਪਾਣੀਆਂ ਨਾਲ ਹੋਰ, ਫੇਰ ਪਾਵਾਂਗੇ ਵਿੱਚ। ਚੰਗੀ ਤਰ੍ਹਾਂ ਧੋਤੇ ਜਾਣਗੇ। ਤੇ ਆਲੂ ਆਪਾਂ ਵਿੱਚ ਹੀ ਭੰਨ ਦਾਂਗੇ ਇਹਨਾਂ ਦੇ ਜਦੋਂ ਉਬਲ ਗਏ ਵਧੀਆ। ਜਿੰਨਾ ਚਿਰ ਆਪਾਂ ਰੋਟੀ ਨਹੀਂ ਖਾਣੀ, ਓਨਾ ਚਿਰ ਸੇਕ ਤੇ ਪਈ ਰਹੂਗੀ ਜੀ ਅੱਗ, ਸੌਰੀ, ਦਾਲ ਸੇਕ ਤੇ ਪਈ ਰਹੂਗੀ। ਟਾਈਮ ਤਾਂ ਇੱਥੇ 6 ਵਜੇ ਹੋਏ ਨੇ ਜੀ, 6:15। ਧਾਰਾਂ ਚੋਣ ਤੋਂ ਬਾਅਦ ਫੇਰ ਲਾਇਆ ਸੀ ਤੜਕਾ ਆਪਾਂ, 6:15 ਦਾ ਟਾਈਮ ਹੋਊਗਾ। ਰਾਜਮਾਂਹ ਪਹਿਲਾਂ ਧਰ ਦਿੱਤੇ ਸੀ ਧਾਰਾਂ ਚੋਣ ਤੋਂ ਆਪਾਂ, ਫੇਰ ਧਾਰਾਂ ਚੋ ਲਿਆਈ ਸੀ। ਆ ਕੇ ਤੜਕੇ ਦੀ ਤਿਆਰੀ ਕਰੀ ਸੀ, ਫੇਰ ਤੜਕਾ ਲਾਇਆ ਜੀ। ਇਹ ਰਾਜਮਾਂਹ ਪਾ ਦਿੱਤੇ ਨੇ ਜੀ ਆਪਾਂ, ਆਲੂ ਵੀ ਪਾ ਦਿੱਤੇ ਨੇ ਤੇ ਨਾਲ ਥੋੜ੍ਹਾ ਜਿਹਾ ਹੋਰ ਪਾਣੀ ਪਾਤਾ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਓਨਾ ਕੁ ਪਾ ਲਿਆ ਜੀ, ਫਿਰ ਦੇਖ ਕੇ ਪਾਇਆ ਜਾਊਗਾ। ਲਓ ਜੀ, ਆਪਾਂ ਢੱਕ ਦਿੱਤੀ ਹੈ ਦਾਲ, ਰਿੱਝੂਗੀ ਹੁਣ ਚੰਗੀ ਤਰ੍ਹਾਂ, ਫੇਰ ਦਿਖਾਉਂਦੇ ਆਪਾਂ। ਘੰਟਾ ਹੋ ਗਿਆ ਸੀ ਇੱਥੇ ਰਿੱਝਦੀ ਨੂੰ, ਨੇੜੇ ਤੋਂ ਦਿਖਾਉਂਦੇ ਆ। ਬਣਨ ਵਾਲੀ ਹੈ ਜੀ ਬਸ ਹੁਣ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ। ਗਾੜ੍ਹੀ ਹੋਈ ਪਈ ਸੀ ਨਾਲੇ। ਤੇ ਇਹ ਆਲੂ ਆਪਾਂ ਭੰਨ ਦਾਂਗੇ ਕੜਛੀ ਨਾਲ ਵਿੱਚ ਹੀ। ਕੜਛੀ ਥੱਲੇ ਆ ਨਹੀਂ ਰਹੇ ਸੀ, ਤਿਲਕਦੇ ਸੀ ਆਲੂ। ਲਓ ਜੀ, ਇੱਕ ਤਾਂ ਭੰਨਿਆ ਗਿਆ, ਇੱਕ ਰਹਿ ਗਿਆ। ਸਿੰਪਲ ਜਿਹੇ ਤਰੀਕੇ ਨਾਲ ਬਣਿਆ ਹੋਇਆ ਦਾਲ ਪਾਣੀ ਬਹੁਤ ਸਵਾਦ ਲੱਗਦਾ ਜੀ। ਜ਼ਿਆਦਾ ਮਸਾਲੇ ਤਾਂ ਖਰਾਬ ਹੀ ਕਰਦੇ ਨੇ ਜੀ, ਕਿਸੇ ਤੋਂ ਨਹੀਂ ਅੱਜ ਕੱਲ੍ਹ ਜ਼ਿਆਦਾ ਮਸਾਲੇ ਖਾਧੇ ਜਾਂਦੇ। ਜੇ ਇੱਕ ਅੱਧਾ ਦਿਨ ਆਪਾਂ ਕੋਈ ਵਿਆਹ ਸ਼ਾਦੀ ਜਾਂਦੇ ਹਾਂ, ਉਦੋਂ ਖਾ ਲੈਂਦੇ ਹਾਂ, ਉਹ ਵੀ ਔਖਾ ਕਰ ਦਿੰਦੇ ਨੇ ਜੀ।
ਲਓ ਜੀ, ਇਹ ਬਣਨ ਵਾਲੀ ਹੈ ਦਾਲ। ਤੇ ਇੱਧਰ ਆਪਣੇ ਬਣ ਗਏ ਸੀ ਚੌਲ। ਚੌਲ ਆਪਾਂ ਸਿੰਪਲ ਹੀ ਬਣਾਉਣੇ ਹੁੰਦੇ ਆ। ਪਾਣੀ ਕੱਢ ਦਿੱਤਾ ਸੀ ਇਹਨਾਂ ਦਾ, ਆਪਾਂ ਜ਼ਿਆਦਾ ਪਾਣੀ ਪਾ ਕੇ ਉਬਾਲਦੇ ਹੁੰਦੇ ਆ। ਤੇ ਹਿਲਾ ਦਿੰਦੇ ਆ ਇੱਕ ਵਾਰੀ ਇਹਨਾਂ ਨੂੰ, ਹੋਰ ਭਾਫ ਜੀ ਨਿਕਲ ਜੂ ਇਹਨਾਂ ਦੀ, ਕੱਲੇ ਕੱਲੇ ਹੋ ਜਾਣਗੇ, ਜੁੜਨਗੇ ਨਹੀਂ ਜੀ। ਤੇ ਨਾਲ ਹੀ ਲਿਆਂਦਾ ਜੀ ਪਿਆਜ਼ ਛਿੱਲ ਕੇ ਆਪਾਂ ਇਹਨੂੰ ਬਰੀਕ ਕੱਟ ਕੇ ਰੱਖ ਲਾਂਗੇ। ਬੱਚੇ ਫਿਰ ਚੌਲਾਂ ਦੇ ਉੱਪਰ ਬਰੀਕ ਕਟਾ ਕੇ ਪਾਉਂਦੇ ਨੇ, ਕਹਿੰਦੇ ਨੇ ਮੰਮੀ ਬਰੀਕ ਕੱਟ ਕੇ ਉੱਪਰ ਹੀ ਪਾ ਦਿਓ ਚੌਲਾਂ ਦੇ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਤੇ ਜਿਹੜੇ ਨਵੇਂ ਆਏ ਨੇ ਜੀ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਇਹ ਪਿਆਜ਼ ਕੱਟ ਲਏ ਸੀ। ਖਾਣੇ ਲੇਟ ਸੀਗੇ ਜੀ, ਅਜੇ ਟਾਈਮ ਹੈਗਾ ਸੀ ਥੋੜਾ ਜਿਹਾ। ਪਿਆਜ਼ ਕੱਟ ਕੇ ਆਪਾਂ ਤਿਆਰ ਕਰਕੇ ਰੱਖ ਲਏ ਨੇ।